ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਕਹਿੰਦੇ ਨੇ ਕਿ ਜਦੋਂ ਤਬਦੀਲੀਆਂ ਦਾ ਦੌਰ ਸ਼ੁਰੂ ਹੁੰਦਾ ਤੇ ਉੱਤੋਂ ਥੱਲੇ ਤੱਕ ਕਈ ਵਾਰੀ ਸਾਰੀ ਇੱਕ ਤਬਦੀਲੀ ਹੋ ਜਾਂਦੀ ਹੈ। ਪੰਜਾਬ ਕਾਂਗਰਸ ਦੇ ਹਾਲਾਤ ਕੁਝ ਅਜਿਹੇ ਬਣਦੇ ਸ਼ੁਰੂ ਹੋ ਗਏ ਨੇ। ਕੁਝ ਦਿਨ ਪਹਿਲਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਔਰ ਬੜੇ ਭਰੋਸੇ ਦੇ ਨਾਲ ਜਾਂ ਕਹਿ ਲਓ ਕਿ ਤੁਹਾਡੇ ਸਾਥ ਦੇ ਨਾਲ ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੇ ਆ, ਯਾਨੀ ਕਿ ਜੋ ਹੋਣ ਵਾਲਾ ਹੁੰਦਾ ਸਿਆਸੀ ਤੌਰ ਤੇ ਉਹ ਹੋ ਜਾਂਦਾ, ਔਰ ਜਦੋਂ ਹੋ ਜਾਂਦਾ ਤਾਂ ਇਹ ਮੰਨ ਕੇ ਚੱਲੋ ਕਿ ਫਿਰ ਇਹ ਕਹਿਣ 'ਚ ਕੋਈ ਦੋ ਰਾਏ ਨਹੀਂ, ਇਹ ਮਾਣ ਨਾਲ ਕਹਿਣ 'ਚ ਕੋਈ ਦੋ ਰਾਏ ਨਹੀਂ ਕਿ ਜੋ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਉਹ ਸਹੀ ਸਾਬਤ ਹੋ ਜਾਂਦੀਆਂ ਨੇ। ਹੁਣ ਕੁਝ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕੀਤੀ ਸੀ ਕਿ ਕਾਂਗਰਸ ਪਾਰਟੀ ਵੱਲੋਂ ਇੱਕ ਸਰਵੇ ਕਰਾਇਆ ਜਾ ਰਿਹਾ ਹੈ। ਇਹ ਜਾਣਕਾਰੀ ਮੈਂ ਮਹੀਨਾ ਕੁ ਪਹਿਲਾਂ ਤੁਹਾਡੇ ਨਾਲ ਸਾਂਝੀ ਕੀਤੀ ਸੀ। ਉਹ ਪੱਚੀ ਤਰੀਕ ਤੱਕ ਕੰਪਲੀਟ ਹੋਣਾ ਸੀ, ਪਰ ਚੂੰਕਿ ਮਨਰੇਗਾ ਵਾਲਾ ਇਸ਼ੂ ਪਾਰਲੀਮੈਂਟ 'ਚ ਆ ਗਿਆ, ਕਾਂਗਰਸ ਨੇ ਉਹਦੇ ਤੇ ਆਪਣੀ ਰਣਨੀਤੀ ਬਣਾਈ, ਉਹ ਪਹਿਲੇ ਹਫਤੇ ਦੀ ਜਨਵਰੀ ਤੱਕ ਚਾਰ ਪੰਜ ਤਰੀਕ ਤੱਕ ਐਕਸਟੈਂਡ ਹੋ ਗਿਆ ਸੀ, ਉਹ ਕੰਪਲੀਟ ਹੋ ਗਿਆ, ਉਹ ਪਿਟਾਰਾ ਬੰਦ ਹੋ ਗਿਆ। ਹੁਣ ਉਹ ਪਿਟਾਰਾ ਖੁੱਲਣ ਜਾ ਰਿਹਾ। ਉਹ ਪਿਟਾਰਾ ਖੁੱਲੇਗਾ ਤੇ ਕੀ ਕੁਝ ਫੀਡਬੈਕ ਗਿਆ, ਯਾਨੀ ਕਿ ਜੋ ਪੰਜਾਬ ਕਾਂਗਰਸ ਦੀ ਨਵੀਂ ਟੀਮ ਬਣਨੀ ਹੈ ਉਹ ਹੁਣ ਤੈਅ ਹੋਣ ਵਾਲੀ ਹੈ ਉਸ ਪਿਟਾਰੇ ਦੇ ਖੁੱਲਣ ਤੋਂ ਬਾਅਦ, ਯਾਨੀ ਕਿ ਉਹ ਸਰਵੇ ਦੀ ਰਿਪੋਰਟ ਟੇਬਲ ਹੋ ਗਈ ਹੈ। ਉਹ ਪੰਜ ਤਰੀਕ ਤੱਕ ਵੈਸੇ ਤੇ ਖੁੱਲ ਜਾਣੀ ਸੀ, ਪਰ ਉਹ ਫਿਰ ਤੋਂ ਦੋ ਚਾਰ ਦਿਨ ਅੱਗੇ ਪੈ ਗਈ ਹੈ, ਉਹ ਖੁੱਲੀ ਨਹੀਂ। ਯਾਨੀ ਕਿ ਪਿਟਾਰਾ ਜਿਹੜਾ ਉਹ ਟੇਬਲ ਤੇ ਚਲਾ ਗਿਆ ਪਰ ਉਹ ਖੁੱਲਿਆ ਨਹੀਂ। ਖੁੱਲਿਆ ਕਿਉਂ ਨਹੀਂ? ਕਿਉਂਕਿ ਕਾਂਗਰਸ ਦੀ ਜਿਹੜੀ ਸੀਨੀਅਰ ਲੀਡਰ ਨੇ, ਜੋ ਯੂਪੀਏ ਦੀ ਚੇਅਰਪਰਸਨ ਵੀ ਰਹੇ ਨੇ, ਸੋਨੀਆ ਗਾਂਧੀ, ਚੂੰਕਿ ਉਹ ਹਸਪੀਟਲਾਈਜ਼ ਨੇ, ਐਡਮਿਟ ਨੇ, ਤੇ ਰਾਹੁਲ ਗਾਂਧੀ ਔਰ ਬਾਕੀ ਪਰਿਵਾਰ ਦਾ ਧਿਆਨ ਉਸ ਪਾਸੇ ਹੈ, ਕਿਉਂਕਿ ਪਿਟਾਰਾ ਖੁੱਲੇਗਾ ਔਰ ਜਦੋਂ ਪਿਟਾਰਾ ਖੁੱਲੇਗਾ ਤੇ ਕਾਂਗਰਸ ਪਾਰਟੀ ਦੇ ਵਿੱਚ ਤਬਦੀਲੀਆਂ ਦਾ ਦੌਰ ਸ਼ੁਰੂ ਹੋ ਜਾਏਗਾ। ਔਰ ਇਹ ਮੰਨਿਆ ਜਾ ਰਿਹਾ ਕਿ ਦਸ ਤੋਂ ਬਾਰਾਂ ਤਰੀਕ ਦੇ ਵਿਚਕਾਰ ਉਹ ਪਿਟਾਰਾ ਖੁੱਲ ਜਾਣਾ, ਮਤਲਬ ਜਿਵੇਂ ਹੀ ਉਹ ਪਰਿਵਾਰਕ ਰੁਝੇਵੇਂ ਜਿਹੜੇ ਗਾਂਧੀ ਪਰਿਵਾਰ ਦੇ ਨੇ, ਜਿਵੇਂ ਹੀ ਉਹਦੇ ਤੋਂ ਵਿਹਲੇ ਹੋਣਗੇ ਜਾਂ ਕਹਿ ਲਓ ਕਿ ਜਦੋਂ ਸਿਹਤਯਾਬੀ ਹੋਏਗੀ ਫਿਰ ਉਹ ਫਾਈਲਾਂ ਖੁੱਲਣਗੀਆਂ। ਹੁਣ ਮੈਂ ਕਹਾਣੀਆਂ ਜ਼ਿਆਦਾ ਨਹੀਂ, ਤੁਹਾਨੂੰ ਮੈਂ ਇਹ ਜਾਣਕਾਰੀ ਤੁਹਾਨੂੰ ਦੇਣੀ ਸੀ ਕਿ ਫਾਈਲਾਂ ਪਹੁੰਚ ਗਈਆਂ, ਸਰਵੇ ਦੀ ਰਿਪੋਰਟ, ਨਾਟ ਫਾਈਲ, ਸਰਵੇ ਦੀ ਰਿਪੋਰਟ ਪਹੁੰਚ ਗਈ ਹੈ, ਪਰ ਸਰਵੇ ਕਰਨ ਵਾਲਿਆਂ ਨੇ ਇਹ ਵੀ ਜਾਣਕਾਰੀ ਦੇ ਦਿੱਤੀ ਹੈ ਕਿ ਭਾਈ ਸਰਵੇ 'ਚ ਹੈ ਕੀ, ਹੋਇਆ ਕੀ ਹੈ, ਕਿਸ ਤਰ੍ਹਾਂ ਦਾ ਫੀਡਬੈਕ ਆਇਆ, ਕਿਹਦੀ ਹੁਣ ਘੰਟੀ ਵੱਜਣ ਵਾਲੀ ਹੈ। ਮਤਲਬ ਘੰਟੀ ਉੱਦਾਂ ਨਾ ਸਮਝਿਓ, ਫੋਨ ਦੀ ਘੰਟੀ ਵੱਜੂਗੀ ਔਰ ਇਹ ਕਿਹਾ ਜਾਏਗਾ ਕਿ ਬਸ ਜੀ ਤੁਸੀਂ ਆਪਣੀ ਤਿਆਰੀ ਕਰ ਲਓ। ਹੁਣ ਇਹ ਘੰਟੀ ਜਿਨ੍ਹਾਂ ਦੀ ਛੁੱਟੀ ਹੋਣੀ ਹੈ ਉਹਨਾਂ ਦੀ ਨਹੀਂ ਵੱਜਣੀ, ਉਹਨਾਂ ਨੂੰ ਤੇ ਸਦਕੇ ਜੋ ਰਿਪੋਰਟ ਗਈ ਹੈ, ਰਿਪੋਰਟ 'ਚ ਤੱਥ ਗਏ ਨੇ, ਉਹਦੀ ਜਵਾਬ ਤਲਬੀ ਵੀ ਹੋਣੀ ਹੈ ਕਿ ਭਾਈ ਤੁਹਾਨੂੰ ਆਹ ਅਹੁਦੇ ਦਿੱਤੇ ਰਹੇ, ਤੁਸੀਂ ਕੀਤਾ ਕੀ ਹੈ। ਇਹ ਗਿਆ ਰਿਪੋਰਟਾਂ 'ਚ। ਘੰਟੀ ਉਹਨਾਂ ਦੀ ਖੜਕਣੀ ਹੈ ਜਿਨ੍ਹਾਂ ਨੂੰ ਅੱਗੇ ਦੀ ਤਿਆਰੀ ਕਰਨੀ ਹੈ, ਔਰ ਉਹ ਘੰਟੀ ਦੋ ਚਾਰ ਦਿਨਾਂ 'ਚ ਖੜਕ ਜਾਣੀ ਹੈ ਕਿ ਗੋ ਅਹੈਡ, ਮਿਹਨਤ ਜਾਰੀ ਰੱਖੀਏ, ਆਪਕੇ ਲਈ ਜਲਦ ਬੜਾ ਫੈਸਲਾ ਆਏਗਾ, ਇੰਨਾ ਮੈਸੇਜ ਆਉਣ ਵਾਲਾ। ਹੁਣ ਸਵਾਲ ਵੱਡਾ ਹੈ ਕਿ ਰਿਪੋਰਟਾਂ 'ਚ ਗਿਆ ਕੀ, ਹੁਣ ਮੈਂ ਉਹਦੇ ਤੇ ਆਉਣਾ।
ਜਿਹੜੀ ਰਿਪੋਰਟ ਗਈ ਹੈ ਨਾ ਕਾਂਗਰਸ ਪਾਰਟੀ ਦੇ ਹੈੱਡਕੁਆਟਰ ਦੇ ਵਿੱਚ, ਜੋ ਇੱਥੇ ਸਰਵੇ ਹੋਇਆ, ਉਹਦੇ 'ਚ ਨਾ ਕੁਝ ਤੱਥ ਜੋ ਥੋੜੇ ਫਿਲਹਾਲ ਮੇਰੇ ਕੋਲ ਆਏ ਨੇ, ਬਾਕੀ ਅੱਜ ਹੋ ਗਿਆ ਬੁੱਧਵਾਰ, ਸ਼ੁੱਕਰਵਾਰ ਸ਼ਾਮ ਤੱਕ ਤੁਹਾਨੂੰ ਮੈਂ ਸਾਰੇ ਤੱਥ ਦੱਸ ਦੂੰਗਾ ਸਾਰੇ। ਜਦੋਂ ਵੀ ਖੁੱਲੇਗੀ, ਖੁੱਲੇ ਨਾ ਖੁੱਲੇ, ਸ਼ੁੱਕਰਵਾਰ ਨੂੰ ਮੇਰਾ ਵਾਅਦਾ ਮੈਂ ਤੁਹਾਨੂੰ ਸਾਰੇ ਤੱਥ ਦੱਸੂੰਗਾ। ਪਰ ਜੋ ਥੋੜੀ ਬਹੁਤ ਜਾਣਕਾਰੀ ਆਈ ਹੈ ਤੁਹਾਨੂੰ ਦੱਸ ਦਿੰਦਾ। ਪੰਜਾਬ ਦੇ ਮਸਲਿਆਂ ਤੇ ਕਾਂਗਰਸ ਪਾਰਟੀ ਉਨੀ ਸੰਜੀਦਗੀ ਨਾਲ ਸਰਕਾਰ ਦੇ ਅੱਗੇ ਨਹੀਂ ਖੜ ਸਕੀ। ਇਹ ਫੀਡਬੈਕ ਸਾਰੇ ਹੀ ਲੀਡਰਾਂ ਨੇ, ਕਿਉਂਕਿ ਉਹ ਫੀਡਬੈਕ ਲੀਡਰਾਂ ਤੋਂ ਲਿਆ ਗਿਆ, ਕੋਈ ਲੋਕਾਂ ਦਾ ਸਰਵੇ ਨਹੀਂ ਹੈ। ਉਹਨਾਂ ਸਾਰੇ ਲੀਡਰਾਂ ਨੇ ਫੀਡਬੈਕ ਪਾਰਟੀ ਨੂੰ ਦਿੱਤਾ ਕਿ ਭਾਈ ਗੱਲ ਨਹੀਂ ਬਣੀ, ਨਾ ਵਿਧਾਨ ਸਭਾ 'ਚ ਬਣੀ, ਨਾ ਸੜਕਾਂ ਤੇ ਬਣੀ, ਨਾ ਲੋਕਾਂ ਦੇ ਵਿੱਚ ਬਣੀ। ਯਾਨੀ ਕਿ ਕਿਤੇ ਨਾ ਕਿਤੇ ਆਪੋਜੀਸ਼ਨ ਹੈਂਡੀਕੈਪ ਦੇ ਤੌਰ ਤੇ ਪ੍ਰੈਜ਼ੈਂਟ ਕੀਤਾ ਗਿਆ। ਇਹ ਤੱਥ ਗਏ। ਮੈਂ ਇਹ ਵਰਡ ਹੈਂਡੀਕੈਪ ਇਸ ਕਰਕੇ ਕਹਿ ਰਿਹਾ ਕਿ ਦੋ ਲੀਡਰਾਂ ਨੇ ਇਹ ਵਰਡ ਲਿਖਵਾਇਆ ਉਸ ਸਰਵੇ 'ਚ ਕਿ ਅਸੀਂ ਹੈਂਡੀਕੈਪ ਰਹੇ ਹਾਂ। ਹੁਣ ਇਹ ਗਾਜ ਕਿਹਦੇ ਤੇ ਡਿੱਗੂਗੀ? ਮੈਂ ਜਿਵੇਂ ਕੁਝ ਦਿਨ ਪਹਿਲਾਂ ਤੁਹਾਨੂੰ ਇੱਕ ਜਾਣਕਾਰੀ ਦਿੱਤੀ ਸੀ, ਉਹੀ ਤੱਥ ਇਸ ਰਿਪੋਰਟ 'ਚ ਗਏ ਨੇ। ਉਹ ਰਿਪੋਰਟਰਾਂ, ਉਹ ਸਾਰੇ ਜੋ ਰਿਪੋਰਟ ਜਿਨ੍ਹਾਂ ਲੋਕਾਂ ਨੇ ਉਹ ਬਣਵਾਈ ਹੈ ਨਾ, ਜਾਂ ਜੋ ਲੀਡਰ ਜਿਨ੍ਹਾਂ ਨੇ ਫੀਡਬੈਕ ਦਿੱਤਾ, ਉਹਨਾਂ ਨੇ ਇੱਕੋ ਗੱਲ ਕਹੀ ਕਿ ਪਰਸਨਲ ਹੀਟਿੰਗ ਜ਼ਿਆਦਾ ਰਹੀ ਹੈ ਵਿਧਾਨ ਸਭਾ 'ਚ, ਮਸਲਿਆਂ ਦੀ ਗੱਲ ਘੱਟ ਹੋਈ ਹੈ। ਹਾਂ, ਇੱਕ ਲੀਡਰ ਨੇ ਇਹ ਜ਼ਰੂਰ ਕਿਹਾ, ਕਿਉਂਕਿ ਉਹ ਐਮਐਲਏ ਵੀ ਹੈ, ਇੱਕ ਐਮਐਲਏ ਵੀ ਹੈ, ਉਹਨੇ ਤੱਥ ਜੋ ਸੋਰਸਸ ਦੱਸ ਰਹੇ ਨੇ ਕਿ ਉਹਨੇ ਇਹ ਤੱਥ ਦੱਸੇ ਹੈ ਕਿ ਭਾਈ ਵਿਧਾਨ ਸਭਾ 'ਚ ਨਾ ਸਾਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਜਾਂਦਾ, ਸਰਕਾਰ ਜਿਹੜੀ ਉਹ ਬੋਲਣ ਨਹੀਂ ਦਿੰਦੀ। ਪਰ ਸਵਾਲ ਵੱਡਾ ਹੈ ਕਿ ਜਿਨ੍ਹਾਂ ਨੂੰ ਬੋਲਣ ਦਾ ਮੌਕਾ ਮਿਲਦਾ ਉਹ ਆਪਸੀ ਖੈਬੜਬਾਜ਼ੀ 'ਚ ਉਲਝ ਜਾਂਦੇ ਆ, ਨਿੱਜੀ ਹਮਲਿਆਂ ਤੇ ਉਹਨਾਂ ਤੇ ਸਰਕਾਰ ਨਿੱਜੀ ਹਮਲੇ ਕਰਦੀ ਹੈ, ਉਹ ਨਿੱਜੀ ਕਰਦੇ ਹੈ, ਮਸਲੇ ਨਹੀਂ ਆਉਂਦੇ। ਜਾਂ ਕਹਿ ਲਓ ਕਿ ਪਾਰਟੀ ਦੀ ਵਿਚਾਰਧਾਰਾ ਜਾਂ ਪਾਰਟੀ ਦਾ ਜੋ ਇੱਕ ਏਜੰਡਾ ਹੁੰਦਾ ਉਹ ਅਸੀਂ ਫੁੱਲਫਿਲ ਨਹੀਂ ਕਰ ਪਾਉਂਦੇ ਉੱਥੇ। ਇੱਕ ਤੇ ਇਹ ਤੱਥ ਗਏ ਨੇ, ਯਾਨੀ ਕਿ ਹੁਣ ਤੁਸੀਂ ਸਮਝ ਗਏ ਹੋਗੇ ਕਿ ਇੱਕ ਵੱਡੀ ਤਬਦੀਲੀ ਕਿਹੜੀ ਹੋਣ ਵਾਲੀ ਹੈ। ਦੂਜੀ ਇੱਕ ਹੋਰ ਜਿਹੜੀ ਰਿਪੋਰਟ ਗਈ ਹੈ ਨਾ, ਉਹਦੇ 'ਚ ਪਾਰਟੀ ਪ੍ਰਧਾਨ ਦੇ ਅਹੁਦੇ ਨੂੰ ਲੈ ਕੇ ਫੀਡਬੈਕ ਹੈ, ਮੈਂ ਖੁੱਲ੍ਹ ਕੇ ਦੱਸ ਦਿੰਦਾ। ਔਰ ਜੋ ਸਭ ਤੋਂ ਵੱਡਾ ਪੁਆਇੰਟ, ਹੁਣ ਮੈਂ ਕਹਿਣਾ ਨਹੀਂ ਚਾਹ ਰਿਹਾ ਪਰ ਚਲੋ ਕਹਿ ਦਿੰਦਾ, ਦੋ ਲੀਡਰਾਂ ਨੇ, ਕਿਉਂਕਿ ਮੇਰੀ ਦੋ ਲੀਡਰਾਂ ਵਾਲੀ ਗੱਲ ਹੋਈ ਜਿਨ੍ਹਾਂ ਨੇ ਫੀਡਬੈਕ ਦਿੱਤਾ, ਹੁਣ ਮੈਂ ਖੁੱਲ੍ਹ ਕੇ ਤੁਹਾਨੂੰ ਦੱਸ ਦਿੰਦਾ। ਉਹ ਲੀਡਰ ਇਹ ਗੱਲ ਕਹਿ ਰਹੇ ਨੇ ਪ੍ਰਧਾਨ ਨੂੰ ਲੈ ਕੇ ਕਿ ਭਾਈ ਅਸੀਂ ਤੇ ਕਹਿ ਦਿੱਤਾ ਬਚਕਾਨੀਆਂ ਹਰਕਤਾਂ ਨਾਲ ਸਰਕਾਰ ਨਹੀਂ ਬਣ ਸਕਦੀ। ਇਹ ਦੋ ਲਾਈਨਾਂ ਨੇ ਬਸ, ਬਚਕਾਨੀਆਂ ਹਰਕਤਾਂ ਨਾਲ ਸਰਕਾਰ ਨਹੀਂ ਬਣ ਸਕਦੀ। ਹੁਣ ਇਹਦੀ ਤੁਸੀਂ ਇੰਟਰਪ੍ਰੀਟੇਸ਼ਨ ਜੋ ਮਰਜ਼ੀ ਕਰ ਲਓ, ਪਰ ਇਹ ਫੀਡਬੈਕ ਉਹਨਾਂ ਲੀਡਰਾਂ ਨੇ ਉੱਪਰ ਦਿੱਤਾ। ਰਿਪੋਰਟ ਟੇਬਲਡ ਹੋ ਗਈ ਹੈ, ਅੱਠ ਤੋਂ ਨੌ ਜਨਵਰੀ ਤੱਕ ਖੁੱਲ ਜਾਣੀ ਹੈ। ਮੇਰਾ ਵਾਅਦਾ ਹੈ, ਮੈਂ ਤੁਹਾਡੇ ਸਾਹਮਣੇ ਸ਼ੁੱਕਰਵਾਰ ਨੂੰ ਐਨ ਸ਼ੀਸ਼ੇ ਦੀ ਤਰ੍ਹਾਂ ਉਹ ਰਿਪੋਰਟ ਸਾਫ਼ ਕਰ ਦੂੰਗਾ। ਹਾਈ ਕਮਾਂਡ ਜਦੋਂ ਮਰਜ਼ੀ ਖੋਲੇ, ਜਦੋਂ ਮਰਜ਼ੀ ਫੈਸਲਾ ਲਵੇ, ਸੋਰਸਸ ਜਾਣਕਾਰੀ ਦੇ ਦੇਣਗੇ, ਮੈਨੂੰ ਪੂਰਾ ਭਰੋਸਾ ਔਰ ਮੈਨੂੰ ਤੁਹਾਡੇ ਤੇ ਵੀ ਭਰੋਸਾ। ਇੱਕ ਇੱਕ ਹੋਰ ਜਿਹੜਾ ਫੀਡਬੈਕ ਗਿਆ, ਕਿ ਜੋ ਬਿਆਨਬਾਜ਼ੀ ਪਿਛਲੇ ਦਿਨਾਂ 'ਚ ਹੋਈਆਂ, ਜਿਹਦੇ ਕਰਕੇ ਤਰਨਤਾਰਨ ਇਲੈਕਸ਼ਨ 'ਚ ਨੁਕਸਾਨ ਹੋਇਆ, ਔਰ ਜੋ ਕੁਝ ਦਿਨ ਪਹਿਲਾਂ ਮੈਂ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਕਾਸਟ ਇਕੁਇਜੀਸ਼ਨ ਜਿਹੜੀ ਹੈ ਉਹ ਪਾਰਟੀ ਦੇ ਵਿੱਚ ਪੈਰਲਲ ਨਹੀਂ ਹੈ। ਮਤਲਬ ਜੇ ਲੁਧਿਆਣਾ ਸ਼ਹਿਰ 'ਚ ਹਿੰਦੂ ਵੋਟ ਨੂੰ ਟਾਰਗੇਟ ਕਰਨਾ ਹੈ ਤੇ ਕੀ ਭਾਰਤ ਭੂਸ਼ਣ ਆਸ਼ੂ ਨੂੰ ਉਨੀ ਤਵੱਜੋ ਦਿੱਤੀ ਜਾ ਰਹੀ ਹੈ? ਇਸ ਤਰ੍ਹਾਂ ਦੇ ਫੀਡਬੈਕ ਨੇ। ਜੇ ਜਲੰਧਰ ਜ਼ਿਲ੍ਹੇ 'ਚ ਜਾਂ ਜਲੰਧਰ ਸ਼ਹਿਰ ਦੇ ਵਿੱਚ ਪਾਰਟੀ ਨੇ, ਚੂੰਕਿ ਸ਼ਹਿਰ ਦਾ ਐਸਸੀ ਵੋਟ ਵੀ ਬਹੁਤ ਹੈ, ਸ਼ਹਿਰ ਦਾ ਸ਼ਹਿਰੀ ਵੋਟ ਵੀ ਹੈ, ਸਿੱਖ ਵੀ ਹੈ, ਤੇ ਕੀ ਉਸ ਤਰ੍ਹਾਂ ਦੀ ਇਕੁਇਜੀਸ਼ਨ ਹੈ? ਨਹੀਂ। ਹਿੰਦੂ ਲੀਡਰ ਜਿਹੜੇ ਪਾਰਟੀ ਦੇ ਨੇ ਉਹ ਬਹੁਤੇ ਜ਼ਿਆਦਾ ਐਕਟਿਵ ਨਹੀਂ ਹੈ। ਨਾਰਥ ਦੇ ਐਮਐਲਏ ਨੂੰ ਲੈ ਕੇ ਵੀ ਫੀਡਬੈਕ ਹੈ, ਸੈਂਟਰ ਤੋਂ ਜਿਹੜੇ ਹਾਰ ਗਏ ਉਹਨਾਂ ਨੂੰ ਲੈ ਕੇ ਵੀ ਫੀਡਬੈਕ ਹੈ, ਵੈਸਟ ਦੇ ਵਿੱਚ ਕੋਈ ਲੀਡਰ ਹੀ ਨਹੀਂ ਹੈ ਵੱਡਾ, ਚੂੰਕਿ ਰਿੰਕੂ ਬੀਜੇਪੀ ਚਲੇ ਗਏ, ਕੋਈ ਉਸ ਨੂੰ ਲੈ ਕੇ ਵੀ ਫੀਡਬੈਕ ਹੈ। ਐਸਸੀ ਵੋਟ ਨੂੰ ਟਾਰਗੇਟ ਕਰਨ ਦੇ ਲਈ ਕੀ ਸਾਡਾ ਪਲਾਨ ਹੈ, ਉਹ ਵੀ ਫੀਡਬੈਕ ਉਹਦੇ 'ਚ ਗਿਆ। ਮਾਝੇ ਦੇ ਵਿੱਚ ਅੰਮ੍ਰਿਤਸਰ ਤੋਂ ਲੈ ਕੇ ਜਾਂ ਥੱਲੇ ਤੱਕ ਜਿਹੜਾ ਤਰਨ ਤਾਰਨ ਵਾਲਾ ਇਲਾਕਾ ਹੈ, ਉੱਥੇ ਖਾਸ ਤੌਰ ਤੇ ਜਿੱਥੇ ਮਜ਼ਹਬੀ ਸਿੱਖ ਭਾਈਚਾਰਾ ਜਿੱਥੇ ਮਜ਼ਹਬੀ ਸਿੱਖ ਭਾਈਚਾਰਾ ਔਰ ਜਿਨ੍ਹਾਂ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਗਿਆ ਸੀ, ਉਹਨਾਂ ਦੇ ਲੀਡਰਾਂ ਨੂੰ ਤਵੱਜੋ ਨਹੀਂ ਹੈ। ਔਰ ਉੱਥੇ ਇੱਕ ਵੱਡਾ ਲੀਡਰ ਦੇਖੋ ਹੈ, ਐਮਐਲਏ ਵੀ ਰਿਹਾ ਸੁਖਵਿੰਦਰ ਸਿੰਘ ਡੈਨੀ। ਕੁਝ ਲੋਕਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਉਹਦੇ ਨਾਮ ਨੂੰ ਲੈ ਕੇ ਵੀ, ਸੁਖਵਿੰਦਰ ਡੈਨੀ ਦੇ ਨਾਮ ਨੂੰ ਲੈ ਕੇ ਵੀ ਫੀਡਬੈਕ ਹੈ ਕਿ ਭਾਈ ਜੇ ਉਹ ਨੁਕਸਾਨ ਦੀ ਭਰਪਾਈ ਕਰਨੀ ਹੈ ਤੇ ਕੋਈ ਵੱਡੀ ਜ਼ਿੰਮੇਵਾਰੀ ਦੇ ਦਿਓ, ਕੁਝ ਅੱਗੇ ਕਰੋ ਲੀਡਰਾਂ ਨੂੰ ਮਜ਼ਹਬੀ ਸਿੱਖ ਭਾਈਚਾਰੇ ਤੋਂ ਵੀ, ਕਿਉਂਕਿ ਚਰਨਜੀਤ ਸਿੰਘ ਚੰਨੀ ਨੂੰ ਸੀਐਮ ਬਣਾਉਣ ਤੋਂ ਬਾਅਦ ਰਵਿਦਾਸ ਭਾਈਚਾਰਾ ਨਾਲ ਜੁੜ ਗਿਆ ਸੀ, ਪਰ ਮਜ਼ਹਬੀ ਸਿੱਖ ਭਾਈਚਾਰਾ ਕਿਤੇ ਨਾ ਕਿਤੇ ਦੂਰ ਹੋਇਆ। ਇਹ ਫੀਡਬੈਕ ਗਿਆ ਕਿਉਂਕਿ ਇਹਦੇ ਚ ਕੱਲਾ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਕੱਲਾ ਲੀਡਰਾਂ ਦਾ ਫੀਡਬੈਕ ਨਹੀਂ ਹੈ, ਕੁਝ ਇੰਟੈਲੈਕਚੁਅਲਸ, ਕੁਝ ਰਿਟਾਇਰਡ ਆਈਏਐਸ ਆਈਪੀਐਸ ਲੋਕਾਂ ਨਾਲ ਵੀ ਉਸ ਟੀਮ ਨੇ ਗੱਲਬਾਤ ਕੀਤੀ ਹੈ। ਸੋ ਇਸ ਤਰ੍ਹਾਂ ਦੇ ਫੀਡਬੈਕ ਗਏ ਨੇ। ਕ੍ਰਿਸਚੀਅਨ ਕਮਿਊਨਿਟੀ ਨੂੰ ਜਿਹੜੇ ਮਾਝੇ ਦੇ ਗੁਰਦਾਸਪੁਰ ਵਾਲੇ ਲੀਡਰ ਨੇ ਉਹ ਕਿਵੇਂ ਟਾਰਗੇਟ ਕਰਨਗੇ, ਇਹ ਵੀ ਇੱਕ ਵੱਡਾ ਹੈ। ਰਾਏ ਔਰ ਕੰਬੋਜ ਬਿਰਾਦਰੀ ਨੂੰ, ਰਾਏ ਸਿੱਖਾਂ ਨੂੰ, ਕੰਬੋਜ ਬਿਰਾਦਰੀ ਨੂੰ ਫਿਰੋਜ਼ਪੁਰ, ਫਾਜ਼ਿਲਕਾ, ਜਲਾਲਾਬਾਦ 'ਚ ਕਿਵੇਂ ਟਾਰਗੇਟ ਕੀਤਾ ਜਾਣਾ, ਔਰ ਜਿਸ ਜਗ੍ਹਾ ਤੇ ਕਾਂਗਰਸ ਪਾਰਟੀ ਇਸ ਵੇਲੇ ਬਹੁਤ ਕਮਜ਼ੋਰ ਹੈ, ਮਾਲਵੇ ਦਾ ਉਹ ਇਲਾਕਾ, ਉਹਦੇ ਲਈ ਕੀ ਪਲਾਨ ਹੈ। ਸੋ ਇਹ ਸਾਰਾ ਫੀਡਬੈਕ ਗਿਆ ਹੈ, ਯਾਨੀ ਕਿ ਉਹ ਇਸ ਕਾਸਟ ਇਕੁਇਜੀਸ਼ਨ ਵੀ ਬਣੇਗੀ, ਵੱਡੇ ਅਹੁਦੇ ਵੀ ਚੇਂਜ ਹੋਣਗੇ। ਔਰ ਜੋ ਮੇਰੇ ਕੋਲ ਤੇ ਇੱਕ ਹੋਰ ਜਾਣਕਾਰੀ ਵੀ ਹੈ, ਉਹ ਮੈਂ ਤੁਹਾਨੂੰ ਦੋ ਦਿਨ ਬਾਅਦ ਦੱਸੂਗਾ। ਬਹੁਤ ਬਹੁਤ ਵੱਡੀ ਜਾਣਕਾਰੀ ਹੈ ਉਹ ਕਿ ਕੀ ਕੁਝ ਵੱਡਾ ਹੋਣ ਵਾਲਾ ਕਾਂਗਰਸ ਪਾਰਟੀ ਦੇ ਵਿੱਚ। ਸੋ ਫਾਈਲਾਂ ਟੇਬਲ ਨੇ, ਪਿੰਡੋਰਾ ਬਾਕਸ ਬੰਦ ਹੈ, ਖੁੱਲੇਗਾ। ਲੋਹੜੀ ਤੋਂ ਬਾਅਦ ਬਹੁਤ ਕੁਝ ਹੋਏਗਾ, ਜਾਂ ਕਹਿ ਲਓ ਕਿ ਜੋ ਹਿੰਦੂ ਕੈਲੰਡਰ ਹੁੰਦਾ ਨਾ ਮਕਰ ਸੰਕ੍ਰਾਂਤੀ ਵਾਲਾ, ਉਹ ਤੋਂ ਬਾਅਦ ਬਸ ਕੁਝ ਨਵਾਂ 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 ਹੀ ਹੁੰਦਾ ਨਜ਼ਰ ਆਏਗਾ ਪੰਜਾਬ ਕਾਂਗਰਸ ਦੇ ਵਿੱਚ, ਜਾਂ ਕਹਿ ਲਓ ਕਿ ਰੀਵੈਂਪ ਇੱਕ ਸੌ ਅੱਸੀ ਡਿਗਰੀ ਚੇਂਜ ਹੋਏਗਾ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।